ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਨੇ ਮਨੋਜ ਕੁਮਾਰ ਜੀ। ਅੱਜ ਗੱਲ ਕਰਾਂਗੇ ਕੱਚੇ ਰਿਸ਼ਤਿਆਂ ਬਾਰੇ। ਹਾਂਜੀ ਮਨੋਜ ਜੀ, ਪਹਿਲੇ ਸਮੇਂ ਦੇ ਵਿੱਚ, ਅੱਜ ਦੇ ਸਮੇਂ ਵਿੱਚ ਰਿਸ਼ਤਿਆਂ ਦਾ ਕੀ ਫਰਕ ਹੈ?
ਸਭ ਤੋਂ ਪਹਿਲਾਂ ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਕਾਫੀ ਅਰਸੇ ਦੇ ਬਾਅਦ ਫਿਰ ਇੱਕ ਵਾਰ ਮੌਕਾ ਮਿਲਿਆ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ। ਅੱਜ ਮਨ ਮਾਯੂਸ ਵੀ ਆ ਕਿਉਂਕਿ ਅੱਜ ਇੱਕ ਲੇਟੈਸਟ ਇਨਸੀਡੈਂਟ ਵਾਪਰਿਆ, ਅਹਿਮਦਾਬਾਦ ਦੀ ਫਲਾਈਟ ਜਿਹੜੀ ਉੱਥੇ ਕ੍ਰੈਸ਼ ਹੋਈ ਹੈ, ਜਿਹੜੀ ਲੰਡਨ ਜਾ ਰਹੀ ਸੀ। ਚਲੋ, ਸੰਵੇਦਨਾ ਆ ਮੇਰੀ, ਹੋਰ ਲੋਕਾਂ ਦੇ ਵਾਂਗ ਅਸੀਂ ਕੁਝ ਨਹੀਂ ਕਰ ਸਕਦੇ, we are helpless, ਅਸੀਂ ਲਾਚਾਰ ਹਾਂ। ਔਰ ਇਹਦੇ ਨਾਲ ਹੀ ਗੱਲ ਚੱਲੀ ਹੈ ਰਿਸ਼ਤਿਆਂ ਦੀ। ਰਿਸ਼ਤਿਆਂ ਦੀ ਗੱਲ ਦਾ ਹੁਣ ਪਿੱਛੇ ਜੇ ਰੀਸੈਂਟਲੀ ਇੱਕ ਬਹੁਤ ਵੱਡਾ ਜਿਹੜਾ ਟੌਪਿਕ ਹਜੇ ਤੱਕ ਸੁਲਝਿਆ ਨਹੀਂ, ਉਹ ਮੇਘਾਲਿਆ ਦੇ ਵਿੱਚ ਜਾ ਕੇ ਜਿਹੜਾ ਇੱਕ ਟ੍ਰੈਜਡੀ ਹੋਈ ਹੈ, ਇੱਕ ਇੰਸੀਡੈਂਟ ਹੋਇਆ ਸੋਨਮ ਵੱਲੋਂ, ਉਹ ਰਿਸ਼ਤਿਆਂ ਨੇ ਇੰਨੇ ਕੁ ਪ੍ਰਸ਼ਨ ਖੜੇ ਕਰ ਦਿੱਤੇ ਆ, ਇੰਨਾ ਕੁ ਮਾਹੌਲ ਟਿਪੀਕਲ ਕਰ ਦਿੱਤਾ ਕਿ ਅੱਜ ਦੀ ਜਿਹੜੀ ਪੋਜੀਸ਼ਨ ਆ ਉਹ ਬੜੀ ਸੋਚਣ ਸਮਝਣ ਵਾਲੀ ਹੋ ਗਈ ਕਿ ਅਸੀਂ ਕਿੱਥੇ ਸੀ, ਕਿੱਥੇ ਆ ਤੇ ਸ਼ਾਇਦ ਅਸੀਂ ਕਿੱਥੇ ਪਹੁੰਚ ਜਾਵਾਂਗੇ। ਬੜੀ ਹੈਰਾਨੀ ਹੋ ਰਹੀ ਆ ਕਿ ਉਹ ਰਿਸ਼ਤੇ ਜਿਹੜੇ ਆ ਕਿ ਜਿਨ੍ਹਾਂ ਨੂੰ ਜਨਮਾਂ ਜਨਮਾਂ ਦੇ ਰਿਸ਼ਤੇ ਕਹੇ ਜਾਂਦੇ ਸੀ, ਅੱਜ ਉਹ ਧਾਗਿਆਂ ਨਾਲੋਂ ਵੀ ਕੱਚੇ ਰਿਸ਼ਤੇ ਹੋ ਗਏ, ਧਾਗਿਆਂ ਨਾਲੋਂ ਵੀ ਕੱਚੇ ਰਿਸ਼ਤੇ।
ਪਹਿਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਹੁੰਦੇ ਸੀ, ਮਾਂ ਪਿਓ ਦਾ ਕਹਿਣਾ ਮੰਨਦੇ ਸੀਗੇ, ਬਿਨ ਦੇਖੇ ਵੀ ਜਿੱਥੇ ਕਿ ਉੱਥੇ ਰਿਸ਼ਤਾ ਕਰ ਲੈਂਦੇ ਸੀਗੇ। ਇੰਨੇ ਕੱਚੇ ਧਾਗੇ ਹੋ ਚੁੱਕੇ ਆ ਜੋ ਕਿ ਅੱਖਾਂ ਬੰਦ ਹੋ ਚੁੱਕੀਆਂ, ਉਹਨੂੰ ਦੇਖ ਰਹੇ ਨੇ ਅਸੀਂ ਕੀ ਕਰ ਰਹੇ, ਕੀ ਨਹੀਂ ਕਰ ਰਹੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਬਿਲਕੁਲ ਗੱਲ ਸਹੀ ਆ। ਮੈਂ ਤੁਹਾਨੂੰ ਅੱਜ ਵੀ ਦੱਸਣਾ ਚਾਹੁੰਦਾ ਕਿ ਸਾਡੇ ਸਮਾਜ ਦੇ ਅੱਜ ਵੀ ਬਹੁਤ ਜ਼ਿਆਦਾ ਇਹੋ ਜਿਹੇ ਪੇਰੈਂਟਸ ਨੇ। ਉਹ ਦੌਰ ਹੁੰਦਾ ਸੀ ਉਦੋਂ ਕਿ ਜਦੋਂ ਦੁਲਹਾ ਤੇ ਦੁਲਹਨ ਆਪਣੇ ਆਪ ਨੂੰ ਸ਼ਕਲਾਂ ਵੀ ਨਹੀਂ ਸੀ ਦੇਖਦੇ ਔਰ ਉਹਨਾਂ ਦੇ ਪੇਰੈਂਟਸ, ਵੱਡੇ ਵਡੇਰੇ ਉਹਨਾਂ ਦਾ ਰਿਸ਼ਤਾ ਫਿਕਸ ਕਰ ਜਾਂਦੇ ਸੀ ਉਹਨਾਂ ਦੇ ਲਈ, ਔਰ ਉਹ ਰਿਸ਼ਤੇ ਬੜੇ ਡੂੰਘੇ ਤੇ ਬੜੇ ਗਹਿਰੇ ਚੱਲੇ ਨੇ, ਕਈ ਕਈ ਸਾਲ ਚੱਲੇ ਨੇ, ਕੋਈ ਤਲਾਕਾਂ ਨਹੀਂ ਹੋਈਆਂ, ਕਿਸੇ ਔਰਤ ਨੇ ਆਪਣਾ ਹਸਬੈਂਡ ਨਹੀਂ ਮਾਰਿਆ ਉਹਨਾਂ ਰਿਸ਼ਤਿਆਂ 'ਚ, ਕਿਸੇ ਹਸਬੈਂਡ ਨੇ ਆਪਣੀ ਔਰਤ ਨਹੀਂ ਮਾਰੀ ਉਹਨਾਂ ਰਿਸ਼ਤਿਆਂ ਦੇ ਵਿੱਚ। ਬੜੇ ਪਵਿੱਤਰ ਰਿਸ਼ਤੇ ਔਰ ਉਹਨਾਂ ਦੇ ਬੱਚਿਆਂ ਦੀ ਸੰਖਿਆ ਵੀ ਬਹੁਤ ਜ਼ਿਆਦਾ ਹੋਈ ਆ। ਕਿਸੇ ਦੇ ਦੋ ਦੋ ਜਾਂ ਇੱਕ ਇੱਕ ਬੱਚਾ ਨਹੀਂ ਹੋਇਆ, ਚਾਰ ਚਾਰ ਬੱਚੇ, ਪੰਜ ਪੰਜ ਬੱਚੇ, ਸੱਤ ਸੱਤ ਬੱਚੇ, ਔਰ ਉਹ ਬਹੁਤ ਵਧੀਆ ਬਿਜ਼ਨਸਮੈਨ ਵੀ ਨੇ, ਬਹੁਤ ਵਧੀਆ ਹਾਇਰ ਜੌਬਸ ਤੇ ਵੀ ਨੇ। ਉਹਦਾ ਸਭ ਤੋਂ ਵੱਡਾ ਰੀਜ਼ਨ ਕੀ ਆ ਕਿ ਉਹਨਾਂ ਰਿਸ਼ਤਿਆਂ ਦੇ ਵਿੱਚ ਗਰਮਾਹਟ ਸੀ, ਉਹਨਾਂ ਰਿਸ਼ਤਿਆਂ ਦੇ ਵਿੱਚ ਅਟੈਚਮੈਂਟ ਸੀ, ਉਹਨਾਂ ਰਿਸ਼ਤਿਆਂ ਦੇ ਵਿੱਚ ਈਗੋ ਨਹੀਂ ਸੀ, ਦਿਲੋਂ ਪਿਆਰ ਸੀ। ਅੱਜ ਦੇ ਜਿਹੜੇ ਰਿਸ਼ਤੇ ਆ ਰਹੇ ਆ ਨਾ, ਇਹਨਾਂ ਦੇ ਵਿੱਚ ਫਾਰਮੈਲਿਟੀ ਜ਼ਿਆਦਾ। ਹੁਣ ਤੁਸੀਂ ਸੋਨਮ ਕਾਂਡ ਦੀ ਗੱਲ ਲੈ ਕੇ ਚੱਲਦੇ ਆ, ਸੋਨਮ ਕਾਂਡ ਦੇ ਵਿੱਚ ਕੀ ਨਿਕਲ ਕੇ ਆਇਆ ਅਖੀਰ? ਇਹੀ ਕੁਝ ਨਿਕਲ ਕੇ ਆ ਰਿਹਾ ਨਾ। ਫਿਲਹਾਲ ਦੀ ਘੜੀ ਪ੍ਰੀਮਲੀ ਜਿਹੜੀ ਉਹਨਾਂ ਦੀ ਜਾਂਚ ਹੋਈ ਆ ਕਿ ਉਹ ਇਸ਼ਕ ਦਾ ਚੱਕਰ ਨਿਕਲ ਕੇ ਆ ਰਿਹਾ ਕਿ ਉਹ ਰਾਜ ਕੁਸ਼ਵਾਹਾ ਦੇ ਇਸ਼ਕ ਦੇ ਚੱਕਰ ਦੇ ਵਿੱਚ ਉਹ ਇਹੋ ਜਿਹਾ ਉਲਝੀ ਕਿ ਉਹਨੇ ਸਾਰਾ ਸਮਾਜਿਕ ਤੰਤਰ ਮਿੱਟੀ ਕਰਤਾ।
ਪੰਜ ਘਰਾਂ ਦੀਆਂ ਜ਼ਿੰਦਗੀਆਂ ਤਬਾਹ ਕੀਤੀਆਂ ਉਸ ਲੜਕੀ ਨੇ। ਪਰ ਇਸ ਤੋਂ ਬਾਅਦ ਦੀ ਅਗਲੀ ਇਨਵੈਸਟੀਗੇਸ਼ਨ ਕੀ ਆਉਂਦੀ ਆ, ਕੀ ਰਿਜ਼ਲਟ ਆ, ਉਹ ਇੱਕ ਅਲੱਗ ਇਸ਼ੂ ਆ। ਪਰ ਜੋ ਐਕਚੁਅਲ ਜਿਹੜੀ ਕਹਾਣੀ ਨਿਕਲ ਕੇ ਆਈ ਹੈ, ਉਹ ਇਹੀ ਨਿਕਲ ਕੇ ਆਈ ਹੈ ਕਿ ਉਸ ਕੁੜੀ ਨੇ ਚੰਦ ਦਿਨਾਂ ਦੇ ਵਿਆਹ ਦੇ ਵਿੱਚ, ਚੰਦ ਦਿਨਾਂ ਦੇ ਵਿਆਹ ਦੇ ਵਿੱਚ ਉਸ ਪਰਿਵਾਰ ਨੂੰ ਖਤਮ ਕਰ ਦਿੱਤਾ। ਆਪਣੇ ਹਸਬੈਂਡ ਨੂੰ ਉਹਨੇ ਖਤਮ ਤਾਂ ਕੀਤਾ ਹੀ ਕੀਤਾ, ਔਰ ਉਹਦੇ ਹਸਬੈਂਡ ਦੇ ਨਾਲ ਨਾਲ ਜਿਹੜਾ ਉਹਦੀ ਆਪਣੀ ਫੈਮਿਲੀ ਆ, ਜਿਹੜੀਆਂ ਉਸ ਲਾਈਨ ਦੇ ਵਿੱਚ ਉਹਨੇ ਗੈਂਗ ਦੇ ਵਿੱਚ ਸ਼ਾਮਲ ਹੋਏ ਨੇ ਬੰਦੇ, ਉਹਨਾਂ ਦੀਆਂ ਫੈਮਲੀਆਂ। ਗੱਲ ਇਹ ਮੁੱਕਦੀ ਆ ਵੀ ਬੜਾ ਪਵਿੱਤਰ ਰਿਸ਼ਤਾ ਹੁੰਦਾ ਮੀਆਂ ਬੀਬੀ ਦਾ। ਜਿਵੇਂ ਕਹਿੰਦੇ ਹਸਬੈਂਡ ਤੇ ਵਾਈਫ ਇੱਕ ਸੂਤਰਧਾਰ ਹੁੰਦੇ ਨੇ, ਇੱਕ ਰੁਮਾਲ ਦੇ ਦੋ ਹਿੱਸੇ ਕਿਨਾਰੇ ਹੁੰਦੇ ਨੇ। ਪਰ ਬੜੀ ਹੈਰਾਨੀ ਹੈ ਕਿ ਸਾਡੇ ਸਮਾਜ ਦੇ ਵਿੱਚ ਸਾਨੂੰ ਅੱਜ ਇਹ ਘਿਨਾਉਣੀਆਂ ਹਰਕਤਾਂ, ਘਿਨਾਉਣੇ ਚਿਹਰੇ ਦੇਖਣ ਨੂੰ ਮਿਲਦੇ ਨੇ।
ਪਹਿਲੇ ਸਮੇਂ ਵਿੱਚ ਜਦੋਂ ਮਾਂ ਚੁੰਨੀ ਲੈਂਦੀ ਹੁੰਦੀ ਸੀ ਤਾਂ ਬੱਚਾ ਮਗਰ ਆਉਂਦਾ ਹੁੰਦਾ ਸੀ ਪਿੱਛੇ, ਉਹ ਚੁੰਨੀ ਉਹਦੇ ਉੱਤੇ ਦੇ ਦਿੰਦੀ, ਧੁੱਪ ਲੱਗਦੀ ਸੀਗੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਾਂ ਮੋਬਾਇਲ ਫੜਾ ਕੇ ਉਹਨੂੰ ਚਲੀ ਜਾਂਦੀ ਹੈ, ਉਹਦੀ ਕੇਅਰ ਨਹੀਂ ਕਰਦੀ ਹੈਗੀ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਬਿਲਕੁਲ ਠੀਕ ਆ। ਮੋਬਾਈਲ ਦਾ ਯੁੱਗ ਦੇਖੋ ਆਇਆ ਸੀ ਆਧੁਨਿਕ ਯੁੱਗ ਦੇ ਤੌਰ ਤੇ। ਅੱਜ ਜੇ ਮੋਬਾਈਲ ਦਾ ਯੁੱਗ ਨੂੰ ਆਪਾਂ ਪੋਜ਼ਿਟਿਵ ਸੋਚ ਤੇ ਲੈ ਕੇ ਚੱਲੀਏ ਤਾਂ ਬਹੁਤ ਵਧੀਆ ਯੁੱਗ ਆ, ਕੋਈ ਮਾੜੀ ਗੱਲ ਤਾਂ ਹੈ ਨਹੀਂ। ਅਲੱਗ-ਅਲੱਗ ਸਾਈਟਸ ਆ ਗਈਆਂ, ਜੇ ਉਹਦਾ ਬੈਨੀਫਿਟ ਆਪਾਂ ਸਹੀ ਤਰੀਕੇ ਦਾ ਲਈਏ ਤਾਂ। ਪਰ ਸਾਡੇ ਹਿੰਦੁਸਤਾਨੀਆਂ 'ਚ ਖਾਸੀਅਤ ਆ, ਸਾਡੇ ਲੋਕਾਂ 'ਚ ਖਾਸੀਅਤ ਆ ਕਿ ਅਸੀਂ ਨੈਗੇਟਿਵ ਚੀਜ਼ ਨੂੰ ਜਲਦੀ ਅਡਾਪਟ ਕਰਦੇ ਹਾਂ ਤੇ ਪੋਜ਼ਿਟਿਵ ਚੀਜ਼ ਨੂੰ ਅਸੀਂ ਅਡਾਪਟ ਨਹੀਂ ਕਰਦੇ। ਮੋਬਾਈਲ ਦਾ ਜਿਹੜਾ ਬੈਨੀਫਿਟਸ ਆ, ਉਹਨੂੰ ਤਾਂ ਅਸੀਂ ਪ੍ਰੋਪਰ ਗੌਰ ਨਹੀਂ ਕਰਦੇ। ਜਿਹੜੇ ਉਹਦੇ ਔਗਣ ਹੈਗੇ ਨੇ, ਉਹਦੇ 'ਚ ਕਮੀਆਂ ਪੇਸ਼ੀਆਂ ਨੇ, ਉਹਨੂੰ ਅਸੀਂ ਬਹੁਤ ਜ਼ਿਆਦਾ ਅਸੀਂ ਸੋਚਦੇ ਹਾਂ ਕਿ ਸਾਡੀਆਂ ਲੇਡੀਜ਼ ਇਹ ਸੋਚਦੀਆਂ ਨੇ, ਛੋਟੇ ਬੱਚੇ ਨੇ, ਰੌਲਾ ਪਾਉਂਦੇ ਨੇ, ਸ਼ੋਰ ਮਚਾਉਂਦੇ ਨੇ, ਤਾਂ ਅਸੀਂ ਸੋਚਦੇ ਹਾਂ ਮੋਬਾਈਲ ਦੇ ਦਿਓ, ਬੱਚੇ ਆਰਾਮ ਨਾਲ ਬਹਿ ਜਾਣਗੇ, ਚੁੱਪਚਾਪ ਹੋ ਜਾਣਗੇ। ਬਟ ਉਹ ਇਹ ਨਹੀਂ ਦੇਖਦੇ ਜੇ ਇੱਕ ਛੋਟੇ ਬੱਚੇ ਨੂੰ ਤੁਸੀਂ ਮੋਬਾਈਲ ਦੇ ਰਹੇ ਹੋ, ਉਹਦਾ ਕਿੰਨਾ ਗੰਦਾ ਅਸਰ ਹੋਊਗਾ। ਇਹ ਸਹੀ ਮਾਇਨੇ 'ਚ ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ ਵੀ ਰਿਸ਼ਤਿਆਂ ਦੀ ਜਿਹੜੀ ਕੜਵਾਹਟ ਆ, ਕਤਲ ਆ ਜਿਹੜਾ ਰਿਸ਼ਤਿਆਂ ਦਾ ਇੰਨੀ ਕੁ ਜਲਦੀ ਹੋ ਰਿਹਾ, ਉਹਦੇ ਵਿੱਚ ਕਿਤੇ ਨਾ ਕਿਤੇ ਮੋਬਾਈਲਾਂ ਦੀ ਭੂਮਿਕਾ ਵੀ ਬਹੁਤ ਵੱਡੀ ਹੈ। ਕਾਰਨ ਕੀ ਆ ਕਿ ਮੋਬਾਈਲਾਂ ਦੇ ਨਾਲ ਕ੍ਰਾਈਮ ਵੱਧ ਰਹੇ ਨੇ, ਤੁਹਾਡੀਆਂ ਪਲਾਨਿੰਗਾਂ ਵੱਧਦੀਆਂ ਨੇ, ਤੁਹਾਡੇ ਮਾਹੌਲ ਉੱਦਾਂ ਵੱਧਦੇ ਨੇ, ਤੁਹਾਡੀਆਂ ਲੋਕੇਸ਼ਨਾਂ ਚੇਂਜ ਕਰਦੇ ਹੋ ਤੁਸੀਂ, ਸ਼ੇਅਰ ਕਰਦੇ ਹੋ। ਬਟ ਕਹਾਣੀ ਫਿਰ ਕੀ ਮੁੱਕਦੀ ਆ ਕਿ ਤੁਹਾਡਾ ਸ਼ੈਤਾਨੀ ਦਿਮਾਗ ਨਹੀਂ ਹੋਣਾ ਚਾਹੀਦਾ, ਜੋ ਸੋਨਮ ਦੇ ਮਾਮਲੇ 'ਚ ਹੋਇਆ। ਸੋਨਮ ਤੋਂ ਪਹਿਲਾਂ ਵੀ ਇੱਕ ਇੰਸੀਡੈਂਟ ਹੋਇਆ ਜਿਹਦੇ ਵਿੱਚ ਉਹਨੇ ਨੀਲੇ ਰੰਗ ਦੇ ਡਰਮ ਦੇ ਵਿੱਚ ਆਪਣੇ ਹਸਬੈਂਡ ਨੂੰ ਦੱਬਤਾ ਔਰ ਉੱਪਰ ਸੀਮੈਂਟ ਦਾ ਲੇਪ ਕਰਤਾ। ਬਈ ਬਹੁਤ ਹੈਰਾਨੀ ਹੈ ਭਾਟੀਆ ਜੀ। ਇੱਕ ਮੈਂ ਤੁਹਾਨੂੰ ਅੱਜ ਇਹ ਗੱਲ ਜ਼ਰੂਰ ਦੱਸਣਾ ਚਾਹੁੰਦਾ, ਜੋ ਮੈਨੂੰ ਲੱਗਦਾ, ਜੋ ਆਉਣ ਵਾਲਾ ਟਾਈਮ ਦੇਖ ਰਿਹਾ ਮੈਂ, ਹੁਣ ਜਦੋਂ ਵੀ ਕੋਈ ਰਿਸ਼ਤਾ ਦੇਖਣ ਜਾਣਗੇ ਲੜਕੇ ਵਾਲੇ, ਖਾਸ ਕਰਕੇ ਮੈਂ ਲੜਕੇ ਵਾਲਿਆਂ ਦੀ ਗੱਲ ਕਰਦਾ ਇੱਥੇ, ਲੜਕੀ ਦੀ ਨਹੀਂ, ਲੜਕੇ ਵਾਲਿਆਂ ਦੀ ਗੱਲ ਕਰਦਾ। ਸਮਾਂ ਚੇਂਜ ਹੋ ਗਿਆ ਹੁਣ ਕਿ ਲੜਕੇ ਵਾਲੇ ਜਦੋਂ ਰਿਸ਼ਤਾ ਦੇਖਣ ਜਾਣਗੇ, ਉਹ ਲੜਕੀ ਨੂੰ ਲੜਕਾ ਕੋਸ਼ਿਸ਼ ਇਹੀ ਕਰੂਗਾ ਵੀ ਉਹਦੀ ਹੌਬੀਜ਼ ਨਹੀਂ ਪੁੱਛੂਗਾ, ਉਹਦੇ ਸ਼ੌਂਕ ਨਹੀਂ ਪੁੱਛੂਗਾ ਵੀ ਭਾਈ ਤੈਨੂੰ ਰੋਟੀ ਬਣਾਉਣੀ ਆਉਂਦੀ ਹੈ ਕਿ ਨਹੀਂ, ਤੂੰ ਸੰਗੀਤ ਸੁਣ ਲੈਂਦੀ ਹੈ ਕਿ ਨਹੀਂ, ਤੈਨੂੰ ਹੋਰ ਕਿਸੇ ਚੀਜ਼ ਦਾ ਕੋਈ ਹੌਬੀ ਹੈ ਕਿ ਨਹੀਂ। ਉਹ ਇਸ ਚੀਜ਼ ਨੂੰ ਪੁੱਛੂਗਾ ਵੀ ਭਾਈ ਤੇਰੀ ਕਿਸੇ ਨਾਲ ਕੋਈ ਗੱਲਬਾਤ ਤਾਂ ਨਹੀਂ, ਤੇਰੇ ਨਾਲ ਕੋਈ ਰਿਲੇਸ਼ਨ ਤਾਂ ਨਹੀਂ ਇਹੋ ਜਿਹਾ ਜੁੜਿਆ ਹੋਇਆ ਕਿ ਕੱਲ੍ਹ ਨੂੰ ਵਿਆਹ ਤੋਂ ਬਾਅਦ ਵਿਆਹ ਨਾਲ ਐਗਰੀ ਆ। ਤਾਂ ਜਿੱਥੇ ਤੱਕ ਮੈਂ ਸਮਝਦਾ ਮੁੰਡਾ ਇਹ ਕਹੂਗਾ ਕਿ ਮੈਨੂੰ ਸਾਰੀ ਦੁਨੀਆ ਦੀ ਜੰਨਤ ਮਿਲ ਗਈ, ਕਿਉਂਕਿ ਹੁਣ ਦਾਜ ਦਹੇਜ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ, ਹੁਣ ਤਾਂ ਇੱਕ ਔਰਤ ਦੀ ਵਫਾਦਾਰੀ ਦੀ ਗੱਲ ਰਹਿ ਗਈ ਕਿ ਜਿਹੜੀ ਨਵੀਂ ਵਿਆਹੀ ਦੁਲਹਨ ਤੁਸੀਂ ਘਰੇ ਲੈ ਕੇ ਆਣੀ ਆ, ਸਾਨੂੰ ਉਹਦੀ ਵਫਾਦਾਰੀ ਚਾਹੀਦੀ ਆ। ਹੁਣ ਸਾਨੂੰ ਉਹਦੀਆਂ ਰੋਟੀਆਂ ਨਹੀਂ ਪੱਕੀਆਂ ਹੋਈਆਂ ਚਾਹੀਦੀਆਂ, ਸਾਨੂੰ ਉਹਦੇ ਕੰਮਕਾਰ ਨਹੀਂ ਚਾਹੀਦੇ ਕਿ ਉਹ ਸਵੇਰੇ 6 ਵਜੇ ਉੱਠਦੀ ਆ, ਪੋਚੇ ਲਾਉਂਦੀ ਆ, ਝਾੜੂ ਫੇਰਦੀ ਆ। ਨੋ, ਸਾਨੂੰ ਤਾਂ ਉਹਦੀ ਵਫਾਦਾਰੀ ਚਾਹੀਦੀ ਆ, ਖਾਸ ਕਰਕੇ ਉਹਦੇ ਹਸਬੈਂਡ ਨੂੰ ਚਾਹੀਦੀ ਆ ਔਰ ਹਸਬੈਂਡ ਦੇ ਨਾਲ ਨਾਲ ਉਹਦੇ ਸੱਸ ਸਹੁਰੇ ਨੂੰ ਚਾਹੀਦੀ।
ਪਹਿਲੇ ਸਮੇਂ ਦੇ ਵਿੱਚ ਜਿਹੜਾ ਮਾਂ ਪਿਓ ਹੁੰਦਾ ਸੀਗਾ, ਬੱਚਾ ਉੱਠ ਕੇ, ਬੇਟਾ ਬੇਟੀ ਉੱਠ ਕੇ ਪੈਰੀਂ ਹੱਥ ਲਾਉਂਦੇ ਸੀ। ਹੁਣ ਅੱਜ ਕੱਲ੍ਹ ਦਾ ਉਹ ਦੌਰ ਆ ਗਿਆ, ਸਮਾਂ ਆ ਗਿਆ ਜਿਹੜਾ ਕਿ ਪਹਿਲਾਂ ਮੋਬਾਇਲ ਨੂੰ ਦੇਖਦੇ ਆ, ਮਾਂ ਪਿਓ ਨੂੰ ਭੁੱਲ ਜਾਂਦੇ ਆ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਬਹੁਤ ਜ਼ਮਾਨਾ ਬਦਲ ਗਿਆ ਜੀ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਕਿ ਜਿਹੜੇ ਸਾਡੇ ਪ੍ਰੋਪਰ ਜਿਹੜੇ ਸੰਸਕਾਰ ਸੀਗੇ ਉਹ ਖਤਮ ਹੋ ਗਏ ਆ। ਜਦੋਂ ਸਾਡੇ ਸੰਸਕਾਰ ਖਤਮ ਹੋਏ ਆ ਤਾਂ ਤਦੇ ਅਸੀਂ ਇੱਥੇ ਇਹੋ ਜਿਹਾ ਰਿਜ਼ਲਟ ਦੇਖ ਰਹੇ ਹਾਂ। ਖਮਿਆਜਾ ਅਸੀਂ ਭੁਗਤ ਕਿਉਂ ਰਹੇ ਹਾਂ ਕਿ ਸਾਡਾ ਉਹ ਜਿਹੜਾ ਇਤਿਹਾਸ ਆ, ਉਹ ਜਿਹੜਾ ਮਾਹੌਲ ਆ, ਉਹ ਆਲਰੇਡੀ ਖਤਮ ਹੋ ਗਿਆ। ਉਸ ਚੀਜ਼ ਦੇ ਵਿੱਚ ਤੁਸੀਂ ਲਾ ਲਓ ਗਿਣਤੀ ਦੇ ਕੁਝ ਚੰਦ ਕੁ ਘਰ ਹੋਣਗੇ, ਚੰਦ ਘਰ ਜਿੱਥੇ ਅੱਜ ਵੀ ਸੰਸਕਾਰ ਨੇ, ਜਿੱਥੇ ਅੱਜ ਵੀ ਰਿਸਪੈਕਟ ਆ, ਜਿੱਥੇ ਅੱਜ ਵੀ ਬੱਚੇ ਉੱਠ ਕੇ ਆਪਣੇ ਮਾਪਿਆਂ ਦੇ ਪੈਰੀਂ ਹੱਥ ਲਾਉਂਦੇ ਨੇ। ਔਰ ਮੈਂ ਤੁਹਾਨੂੰ ਇਹ ਗੱਲ ਸ਼ਿਓਰਟੀ ਨਾਲ ਕਹਿਣਾ, ਮਾਂ-ਬਾਪ ਤੋਂ ਉੱਪਰ ਵੱਡਾ ਰੱਬ ਇਸ ਦੁਨੀਆ 'ਚ ਕੋਈ ਨਹੀਂ। ਤੁਸੀਂ ਗੁਰਦੁਆਰੇ ਚਲੇ ਜਾਓ, ਮੰਦਿਰ ਚਲੇ ਜਾਓ, ਚਰਚ ਚਲੇ ਜਾਓ, ਮਸਜਿਦ ਚਲੇ ਜਾਓ, ਕਿਸੇ ਵੀ ਧਾਰਮਿਕ ਸਥਾਨ ਤੇ ਚਲੇ ਜਾਓ, ਤੁਹਾਡੀ ਆਸਥਾ, ਤੁਹਾਡੀ ਪੂਜਾ, ਤੁਹਾਡੀ ਅੰਦਰੂਨੀ ਭਾਵਨਾ ਉਦੋਂ ਤੱਕ ਸਵੀਕਾਰ ਨਹੀਂ ਹੋਣੀ ਜਦੋਂ ਤੱਕ ਤੁਸੀਂ ਆਪਣੇ ਘਰੇ ਬੈਠੇ ਮਾਂ-ਬਾਪ ਨੂੰ ਇੱਜ਼ਤ ਨਹੀਂ ਦਿੰਦੇ।
ਇਹ ਸੀ ਮਨੋਜ ਕੁਮਾਰ, ਜਿਹਨਾਂ ਨਾਲ ਅਸੀਂ ਗੱਲਬਾਤ ਕੀਤੀ। ਅਗਲੇ ਫਿਰ ਨਵਾਂ ਮੁੱਦਾ ਲੈ ਕੇ ਆਵਾਂਗੇ। Thank you.